ਹਾਈਲਾਈਟਸ ਕਰਦਾ ਹੈ ਆਪਣੇ ਲੀਲਾ ਭਵਨ ਚ ਤੇ ਉਤੋਂ ਫਿਰ ਜਿਹੜਾ ਸੈਂਟਰ ਜੇਲ ਦੇ ਗੇਟ ਤੋਂ ਅੱਗੋ ਆਪਣੇ ਥਾਪੜ ਦੀ ਤਰਫ ਨੂੰ ਜਾ ਰਹਾ ਸੀ ਤਾਂ ਪਿੱਛੋਂ ਇੱਕ ਗੱਡੀ ਜਿਹੜੀ ਟਾਟਾ ਸਪਾਰਿਓ ਨੇ ਇਹਨੂੰ ਮਾਰਿਆ ਟੱਕਰ ਤੇ ਦੂਜੇ ਪਾਸੇ ਬੈਰੀਕਾਡ ਕ੍ਰਾਸ ਕਰਕੇ ਡਿਵਾਈਡਰ ਕ੍ਰਾਸ ਕਰਕੇ ਦੂਜੇ ਪਾਸੇ ਨੂੰ ਚੱਲ ਗਿਆ ਤੇ ਇਹਦੇ ਸੱਟਾ ਸੋਟਾ ਲੱਗੇ ਸਿਰ ਸੋ ਸਾਰਾ ਫਟ ਗਿਆ ਜੀ ਮੈਡੀਕਲ ਕਰਨ ਤੋਂ ਬਾਅਦ ਹੁਣ ਕੋਚਿੰਗ ਲੈਣੇ ਡਿਵਾਈਨ ਕਰੀ ਸੀ ਆਈਡੈਂਟ ਸੈਂਟਰ ਜਾਂਦਾ ਸੀਗਾ ਇਹ ਔਰ ਰੋਜ਼ਾਨਾ ਦੀ ਤਰ੍ਹਾਂ ਕੱਲ ਵੀ ਇਸ ਵੇਰੇ 8:30 ਵਜੇ 8:50 ਤੇ ਨਿਕਲੇ ਸੀ ਘਰੋਂ ਤੇ ਰਸਤੇ 'ਚ ਜਾਂਦੇ ਹੋਏ ਇਹਦਾ ਪਿੱਛੋਂ ਇਹਨੂੰ ਗੱਡੀ ਨੇ ਹਿੱਟ ਕਰਿਆ Tata Safari ਗੱਡੀ ਸੀਗੀ ਤੇ ਜਿਹੜੀ ਉਹ ਗੱਡੀ ਹੈਗੀ ਹੈ ਡਾਕਟਰ ਪੁਨੀਤ ਖੁੰਦੇ ਨਿਊਰੋ ਦਾ ਹਸਪੀਟਲ ਆ ਉਹਨਾਂ ਦਾ ਨਾਂਬਰ ਰੋਡ ਤੇ ਉਹਨਾਂ ਦਾ ਕੋਈ ਡਰਾਈਵਰ ਸੀ ਉਹ ਚਲਾ ਰਿਹਾ ਸੀਗਾ ਅਸੀਂ ਖਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਆਂ ਬਾਕੀ ਪੁਲਿਸ ਮਹਿਕਮਾ ਆਪਣੀ ਤਰਫੋਂ ਪੂਰੀ ਸਾਡੀ ਹੈਲਪ ਕਰ ਰਿਹਾ ਅਜੇ ਤੱਕ ਅਜੇ ਤੱਕ ਸਾਡਾ ਸਾਥ ਦੇ ਰਿਹਾ ਹੈ ਜਾਣਿਆ ਜੀ ਸਖਤ ਤੋਂ ਸਖਤ ਕਾਰਵਾਈ ਹੋਏ ਦੇ ਕੋ ਕੱਲਾ ਬੱਚਾ ਸੀ ਨਾ ਦੇ ਘਰ ਦਾ ਹੈ ਨਾ ਇੱਕ ਜਵਾਨ ਬੱਚਾ ਜਿਹਨੂੰ ਮਾਪਿਓ ਆਪਣੇ ਸੁਪਨਾ ਲੈ ਕੇ ਚੱਲਦੇ ਨੇ ਕਿ ਬੱਚੇ ਨੂੰ ਅੱਗੇ ਬਾਹਰ ਭੇਜਣਾ ਹੈ ਜਾਂ ਕਿਤੇ ਵੀ ਬੱਚੇ ਨੂੰ ਹੋਰ ਪੜਾਉਣਾ ਹੈ ਨਾ ਤਾਂ ਮਤਲਬ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਇਹਨਾਂ ਦਾ ਕੋਲ ਤਾਂ ਜਿਹੜਾ ਚਿਰਾਗ ਜਿਹਾ ਕਰਦਾ ਉਹ ਬੁਝਾਦਾ ਉਹਨਾਂ ਨੇ ਲੜਕੇ ਦੀ ਕੱਲ ਮੌਕੇ ਤੇ ਇਹ ਜਿਹੜੀ ਲੈ ਗਏ ਸੀ ਉਹਨੂੰ ਫਸਟ ਰਿਪੋਰਟ ਦੇਤੀ ਪਰ ਡੈਥ ਹੋ ਗਈ ਦੀ ਕੱਲ ਕੀ ਨਾਮ ਹੈ ਸਰ ਐਸੇਪ ਬਲਵਿੰਦਰ ਸਿੰਘ ਥਾਣਾ ਪ੍ਰਿਪੜੀ ਪਟਿਆਲਾ ਸਰ ਕੱਲ 17 ਸਾਲ ਦੇ ਮੁੰਡੇ ਦੀ ਐਕਸੀਡੈਂਟ ਰੋਡ ਹਾਥੇ ਵੀ ਜਦੋਂ ਮੌਤ ਹੋ ਗਈ ਕਾਰਨ ਕਿਸੇ ਤਰ੍ਹਾਂ ਕਿਸੇ ਦਾ ਸੀ ਮੁੰਡਾ ਇਹ ਲੜਕਾ ਹੈਗਾ ਈਸ਼ਵਰ ਸਿੰਘ ਪੁੱਤਰ ਦੇਵੀਰਾਮ ਹੈ ਮਕਾਨ ਨੰਬਰ 35 ਗਲੀ ਨੰਬਰ 1ਏ ਰਤਨਗਰ ਐਕਸਟੈਂਸ਼ਨ ਇਹ ਤੋਂ ਨਾ ਕੀ ਮੁੰਡਾ ਹੈ ਹਾਈਲਾਈਟਸ ਕਰਦਾ ਸੀ ਇੱਥੇ ਸੂਰਿਆ ਦੇਵ ਰਾਜ ਸਿੰਘ ਮਰਕਰੀ ਵਹਿਦੀ ਇਸ ਤਰ੍ਹਾਂ 18 ਸਾਲ ਤੇ ਇਹ ਆਪਣੇ ਘਰ ਤੋਂ ਰੋਜ਼ਾਨਾ ਦੀ ਤਰ੍ਹਾਂ ਤਕਰੀਬਨ 9 ਵਜੇ ਜਾ ਰਿਹਾ ਸੀ ਜਦੋਂ ਸੈਂਟਰ ਜੇਲ੍ਹ ਦੇ ਕੋਲ ਗੇਟ ਦੇ ਕੋਲ ਹੀ ਆਏ ਪਿੱਛੇ ਤੋਂ ਗੱਡੀ ਨੇ ਇੱਕ ਨੇ ਹਿੱਟ ਕੀਤਾ ਜਿਹੜੀ ਅਸੀਂ ਸੀ ਸੀ ਟੀ ਵੀ ਕੈਮਰੇ ਵਿੱਚ ਜਿਹੜੀ ਆ ਚੈੱਕ ਕੀਤਾ ਜੀ ਜੀ 11 DH 9903 ਗੱਡੀ ਦਾ ਨੰਬਰ ਆਇਆ ਉਹਦੇ ਸਾਰੇ ਚੈੱਕ ਕਰਾ ਰਹੇ ਆਂ ਹੋਰ ਵੀ ਕੈਂਦੇ ਚੈੱਕ ਕਰਾ ਰਹੇ ਆਂ ਬੜਕੇ ਦੀ ਕੱਲ ਮੌਕੇ ਤੇ ਇਹ ਜਿਹੜੀ ਲੈ ਗਏ ਸੀ ਉਹਨਾਂ ਨੂੰ ਫਸਟ ਰਿਪੋਰਟ ਦੇਤੀ ਪਰ ਡੈਥ ਹੋ ਗਈ ਵੀ ਕੱਲ ਦੀ ਕਿੰਨੀ ਸਾਨੂੰ ਮਰਨ ਹੁੰਦੇ ਨੇ ਹੈਂ ਮੁੰਡੇ ਦੀ ਉਮਰ ਕਿੰਦੀ ਚਾਲ ਹੈ ਉਮਰ 17 ਪਲੱਸ ਹੈ ਕੀ ਕੀ ਤੇਜ਼ ਰਫਤਾਰ ਨਾਲ ਉਹਨਾਂ ਨੇ ਹਾਦਸਾ ਹੋਇਆ ਜੀ ਇਹ ਹੁਣ ਕੈਮਰੇ ਚੰਗੀ ਤਰ੍ਹਾਂ ਅਸੀਂ ਦੇਖ ਰਿਹਾ ਹਾਂ ਪਿੱਛੇ ਤੋਂ ਹਟ ਆ ਰਿਹਾ ਜਿਵੇਂ ਸੜਕ ਤੋਂ ਕ੍ਰਾਸ ਕਰ ਗਿਆ ਮੋਟਰਸਾਈਕਲ ਦੂਸਰੀ ਪਾਸੇ ਸੜਕ ਦੇ ਦੂਸਰੇ ਪਾਸੇ ਜਾ ਕੇ ਲਿ ਗਿਆ ਉਹ ਹੁਣ ਅਜੇ ਪਿੱਛੇ ਦੇਖ ਰਿਹਾ ਕੈਮਰੇ ਹੋਰ ਪਿੱਛੇ ਵੀ ਕਲੀਅਰਟੀ ਜਿਹੜੀ ਉਹਦੀ ਕੀ ਆਉਂਦੀ ਹੈ ਜਾਂ ਜੀ ਵੀ ਜਿਹੜੀ ਗੱਡੀ ਕੀ ਜਾਈ ਹੈ ਜੀ ਕਿਉਂਕਿ ਪਹਿਲ ਵਾਲਾ ਜਨਾ ਗੜਾ ਵੀ ਹਸਪੀਟਲ ਦੀ ਗੱਡੀ ਹੈ ਡੇਰੋਂ ਪੂਰ ਵੀ ਕਰ ਇਹ ਪਨੀਤ ਬੋਲ ਦੀ ਨਾਲ ਡਾਕਟਰ ਸਾਹਿਬ ਉਹਨਾਂ ਦੀ ਗੱਡੀ ਉਹਨਾਂ ਦਾ ਡਰਾਈਵਰ ਹੈ ਰਮਜ਼ਾਨ ਖਾਨ ਇਹ ਗੱਡੀ ਨੂੰ ਚਲਾ ਰਿਹਾ ਸੀ ਇਹ ਤਾਂ ਫੋਲਕਿਆ ਨਿਕਲੇ ਚ ਆਪਣਾ ਚਾਹਦੀਆਂ ਲੈ ਕੇ ਉਹ ਤਾਂ ਜਾ ਰਹੇ ਆ ਅਸਟ੍ਰੇਲੀਆ ਵਿੱਚ ਕੀ ਹੋ ਗਿਆ ਕੀ ਹੋ ਗਿਆ 74 ਨਹੀਂ ਬਾਦੀ ਕੀ ਮੋਟੇ ਤੋਂ ਭੱਜੀ ਹੈ ਨਹੀਂ ਉਹ ਹੁਣ ਅਜੇ ਪੋਸਟ ਆਫਿਸੋਂ ਕਰਾ ਕੇ ਆਇਆ ਹੁਣ ਉਹਦਾ ਅਗਲਾ ਪ੍ਰੋਸੈਸ ਕਰ ਰਹੇ ਹਾਂ 74 ਰੁਪਏ ਵਾਂਗੇ ਉਹਨੇ ਕਬੂਦੂਸੇ ਲਾ ਕੇ ਸਰਗੋਸ਼ ਸੀ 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 ਟੀ ਵੀ ਦਾ ਚੈੱਕ ਕਰਦੇ ਕਿ ਡਰਾਈਵਰ ਦੀ ਕੋਈ ਉਮਰ ਦਾ ਪਤਾ ਲੱਗਿਆ ਜਾਂ ਉਮਰ ਕਿੰਨੀ ਹੋਣੀ ਹੈ ਡਰਾਈਵਰ ਦੀ ਨਹੀਂ ਇਹ ਤਾਂ ਨਹੀਂ ਜੇ ਪਤਾ ਲੱਗਿਆ ਇਹਦਾ ਐਡਰੈਸ ਜਿਹੜਾ ਉਹ ਉਹਨੇ ਦਸਤਾਵੇਜ਼ ਹੈ ਇਹਦਾ ਡਰਾਈਵਰ ਆ ਏ ਵੀ ਜੋ ਮਰਨ ਦੇ ਖਾਲ ਹੋਗਾ ਲਗਭਗ 50 ਸਾਲ ਦੇ ਲਗਭਗ 50 50 ਸਾਲ ਕਿਥੇ ਰਹਿੰਦੇ ਹੋ ਜੀ ਮੈਂ ਰਤਨ ਨਗਰ ਹਾਊਸ ਨੰਬਰ 35 ਐਕਸਟੈਂਸ਼ਨ ਚ ਰਹਿੰਦਾ ਜੀ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਕਾਰਨ ਕੀ ਹੈ ਕਾਰਨ ਇਹ ਸਵੇਰੇ ਸਵੇਰੇ ਕਰੀਬ 9 ਵਜੇ ਦੇ ਕਰੀਬ ਆਈ ਲੈਕਸ ਕਰਦਾ ਆਪਣੇ ਲੀਲਾ ਭਵਨ ਚ ਤੇ ਉਥੋਂ ਫਿਰ ਜਿਹੜਾ ਸੈਂਟਰ ਜੇਲ ਦੇ ਗੇਟ ਤੋਂ ਅੱਗੋ ਆਪਣੇ ਥਾਪੜ ਦੀ ਤਰਫ ਨੂੰ ਜਾ ਰਿਹਾ ਸੀ ਤਾਂ ਪਿੱਛੋਂ ਇੱਕ ਗੱਡੀ ਜਿਹੜੀ ਟਾਟਾ ਸਪਾਰੀਓ ਨੇ ਇਹਨੂੰ ਮਾਰਿਆ ਤੱਕਤੇ ਦੂਜੇ ਪਾਸੇ ਬੈਰੀਕਾਡ ਕ੍ਰਾਸ ਕਰਕੇ ਡਿਵਾਈਡਡ ਕ੍ਰਾਸ ਕਰਕੇ ਦੂਜੇ ਪਾਸੇ ਨੂੰ ਚਲ ਗਿਆ ਤੇ ਇਹਦੇ ਸੱਟਾ ਸੁੱਟਾ ਲੱਗ ਕੇ ਸਿਰ ਸਾਰਾ ਪਟ ਗਿਆ ਕਿੰਨੀਆਂ ਕਿੰਨੀ ਇੰਜਰੀ ਹੋ ਗਈ ਹੈ ਇੰਜਰੀ ਆ ਜੇ ਪੋਸਟ ਮਾਰਚਮ ਹੋ ਰਿਹਾ ਅੰਦਰ ਜਿਆਦਾ ਹੀ ਹੈ ਇਹਦੇ ਜ਼ਿਆਦਾਤਰ ਹੈਡ ਇੰਜਰੀ ਆ ਜੀ ਜ਼ਿਆਦਾ ਉਮਰ ਕਿੰਨੀ ਹੈ ਮੁੰਡੇ ਦੀ ਉਮਰ 17 ਪਲੱਸ ਹੈ 17 ਸਾਲ 2 ਮਹੀਨੇ ਉਹਨੂੰ ਗੱਡੀ ਵਾਲਾ ਫੜਿਆ ਗਿਆ ਕੋਈ ਗੱਡੀ ਵਾਲਾ ਫੜਿਆ ਗਿਆ ਜੀ ਕਿਹੜੇ ਥਾਣੇ ਵਿੱਚ ਥਾਣਾ ਤ੍ਰਿਪੜੇ ਕਿੱਦਾਂ ਦੀ ਕਾਰਵਾਈ ਕਰੋਗੇ ਜਿਹੜੀ ਤਰਫੋਂ ਤੇ ਟ੍ਰੈਫਿਕ ਪੁਲਿਸ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਲੋਕਾਂ ਨੂੰ ਜਾਗਰੂਕ ਕਰਦੇ ਲੇਕਿਨ ਲੋਕ ਤੇਜੀ ਮਚਾਉਂਦੇ ਜਿਹਦੇ ਹਾਸਾ ਹੋਇਆ ਘਰ ਦਾ ਚਿਰਾਗ ਵੀ ਬੁੱਝਿਆ ਤੁਹਾਡਾ ਹਾਂਜੀ ਕੀ ਕਿਦਾਂ ਦੀ ਕਾਰਵਾਈ ਦੀ ਮੰਗ ਕਰਦੇ ਆਸੀਂ ਤਾਂ ਜੀ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਆਂ ਬਾਕੀ ਪੁਲਿਸ ਮਹਿਕਮਾ ਆਪਣੀ ਤਰਫੋਂ ਪੂਰੀ ਸਾਡੀ ਹੈਲਪ ਕਰ ਰਿਹਾ ਅਜੇ ਤੱਕ ਅਜੇ ਤੱਕ ਸਾਡਾ ਸਾਥ ਦੇ ਰਿਹਾ ਹੈ ਕਿਤੇ ਵਜਿ ਦੀ ਘਟਨਾ ਹੈ ਬਣੀ ਕਿ ਕੱਲ तकरीबन 9:05 ਜਾਂ 9:00 ਦੇ ਕਰੀਬ ਦੀ ਹੈ ਇੱਕ ਗੱਡੀ ਡਰਾਈਵਰ ਕੋਈ ਪਤਾ ਲੱਗਾ ਗੱਡੀ ਕਿਦੀ ਸੀ ਹਾਂ ਡਰਾਈਵਰ ਕੀ ਆਪਣਾ ਸੋਗੇ ਪੁਨੀਤ ਗਰਗ ਡਾਕ ਪੁਨੀਤ ਪੁਨੀਤ ਪੁਲਨੀ ਪੁਨੀਤ ਪੋਨਾ ਉਹਨਾਂ ਦੇ ਡਰਾਈਵਰ ਹੈ ਯੋ ਡਾਕਟਰ ਦੀ ਗੱਡੀ ਸੀ ਹਾਂਜੀ ਹਾਂਜੀ ਕੀ ਨਾਮ ਹੈ ਸਰ ਮੇਰਾ ਨਾਮ ਰਾਜਵੀਰ ਹੈ ਜੀ ਗੱਡੀ ਤੇ ਮੁੰਡੇ ਦੀ ਹਾਦਸਾ ਹੋਇਆ ਜਿਹੜੀ ਮੋਟ ਹੋ ਗਈ ਹੈ ਕਿੰਨੇ ਕਿੰਨੀ ਉਮਰ ਦਾ ਹੈ ਕੀ ਕੰਮ ਕਰਦਾ ਸੀ ਮੁੰਡਾ ਇਹ ਬੱਚਾ ਜੀ ਮੈਡੀਕਲ ਕਰਨ ਤੋਂ ਬਾਅਦ ਹੁਣ ਕੋਚਿੰਗ ਲੈ ਜੁਆਇਨ ਕਰੀ ਸੀ ਆਈਡੈਕਟ ਸੈਂਟਰ ਜਾਂਦਾ ਸੀਗਾ ਇਹ ਔਰ ਰੋਜ਼ਾਨਾ ਦੀ ਤਰ੍ਹਾਂ ਕੱਲ ਵੀ ਇਸ ਵੇਰੇ 8:30 ਵਜੇ 8:55 ਤੇ ਨਿਕਲੇ ਸੀ ਘਰੋਂ ਤੇ ਰਸਤੇ 'ਚ ਜਾਂਦੇ ਹੋਏ ਇਹਦਾ ਪਿੱਛੋਂ ਇਹਨੂੰ ਗੱਡੀ ਨੇ ਹਿੱਟ ਕਰਿਆ ਤੁਹਾਡਾ ਸਫਾਈ ਗੱਡੀ ਸੀਗੀ ਤੇ ਜਿਹੜੀ ਉਹ ਗੱਡੀ ਹੈਗੀ ਐ ਡਾਕਟਰ ਪੁਨੀਤ ਕੋਲ ਨੇ ਨਿਊਰੋ ਦਾ ਹਸਪੀਟਲ ਆ ਉਹਨਾਂ ਦਾ ਨਾਂਬਰ ਰੋਡ ਤੇ ਉਹਨਾਂ ਦਾ ਕੋਈ ਡਰਾਈਵਰ ਸੀ ਉਹ ਚਲਾ ਰਿਆ ਸੀ ਗੱਡੀ ਤੇ ਪਿੱਛੋਂ ਉਹਨੇ ਹਿੱਟ ਕਰਕੇ ਜਦੋਂ ਹਿੱਟ ਕਰੀ ਗੱਡੀ ਤਾਂ ਬਾਈਕ ਜਿਹੜਾ ਹੈਗਾ ਫੁੱਟਪਾਥ ਤੇ ਜਾ ਕੇ ਡਿੱਗਿਆ ਤੇ ਉਹਦੀ ਮੌਕੇ ਦੀ on the spot ਦੀ ਮਤਲਬ ਤੁਸੀਂ ਕਹ ਲਓ ਕਿ ਡੈਥ ਹੋ ਗਈ ਬੱਚੇ ਦੀ ਉਮਰ ਕਿੰਨੀ ਹੈ ਮੁੰਡੇ ਦੀ ਉਮਰ ਸਾਢੇ 17 ਸਾਲ ਸੀਗੀ ਜੀ ਬੱਚੇ ਦੀ ਉਮਰ ਮੈਰੋ ਫੌਂਟੀ ਗੱਡੀ ਸੀ ਇਹ ਜੋ ਸਾਨੂੰ ਦੇਖੋ ਜੀ ਕਾਰਵਾਈ ਹੋਈ ਹੈ ਗੱਲ ਹੈ ਨਾ ਉਹਨਾਂ ਨੇ ਸਾਨੂੰ ਇਹੀ ਦੱਸਿਆ ਵੀ ਉਹਨਾਂ ਦੀ ਡਾਕਟਰ ਸਾਹਿਬ ਦੀ ਗੱਡੀ ਸੀ ਕਿ ਉਹ ਸਾਨੂੰ ਮਤਲਬ ਉਹਨਾਂ ਨੇ ਮੌਕੇ ਤੇ ਪੁਲਿਸ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਸੀਸੀਟੀਵੀ ਫੁਟੇਜ ਜਿਹੜੀ ਹੈ ਚੈੱਕ ਕਰੀ ਹੈ ਉਤੋਂ ਸਾਨੂੰ ਇਹ ਰਿਪੋਰਟ ਮਿਲੀ ਹੈ ਕਿ ਹੁਣ ਕਿੰਦਾ ਦੀ ਕਾਰਵਾਈ ਦੀ ਮੰਗ ਕਰਦੇ ਅਸੀਂ ਚਾਹੁੰਦੇ ਆ ਜੀ ਸਖਤ ਤੋਂ ਸਖਤ ਕਾਰਵਾਈ ਹੋਵੇ ਦੇ ਕੋ ਕੱਲਾ ਬੱਚਾ ਸੀ ਇਹਨਾਂ ਦੇ ਘਰ ਦਾ ਹੈ ਨਾ ਇੱਕ ਜਵਾਨ ਬੱਚਾ ਜਿਹਨੂੰ ਮਾਪਿਓ ਆਪਣੇ ਸੁਪਨਾ ਲੈ ਕੇ ਚੱਲਦੇ ਨੇ ਵੀ ਬੱਚੇ ਨੂੰ ਅੱਗੇ ਬਾਹਰ ਭੇਜਣਾ ਹੈ ਜਾਂ ਕਿਤੇ ਵੀ ਬੱਚੇ ਨੂੰ ਹੋਰ ਪੜਾਉਣਾ ਹੈ ਨਾ ਤਾਂ ਮਤਲਬ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਇਹਨਾਂ ਦਾ ਕੋਲਤਾ ਜਿਹੜਾ ਚਿਰਾਗ ਜਿਹਾ ਧਰਦਾ ਉਹ ਬੁਝਾਤਾ ਉਹਨਾਂ ਨੇ ਤੇ ਸਖਤ ਤੋਂ ਸਖਤ ਕੱਟਣਾ ਹੈ ਤੇ ਕਟਣਾ ਹੈਗੀ ਜੀ 9-5 ਦੇ 9-5 10 ਦੇ ਨੇੜੇ ਦੀ ਕਟਣਾ ਹੈਗੀ ਤੁਹਾਨੂੰ ਕਿੰਨਾ ਚਾਹੀਦਾ ਲਾਮੇ ਦੀ ਮੈਨੂੰ ਜੀ ਬਸ ਤੁਸੀਂ ਕਹੋ 957 ਤੇ ਮੈਨੂੰ ਮਿਲ ਗਈ ਇਤਲਾ ਮੈਨੂੰ ਜਦੋਂ ਹੋਈ ਜੀ ਐਕਸੀਡੈਂਟ ਹੋਇਆ ਉਸ ਤੋਂ 5 57 ਮਿੰਟ 7 ਮਿੰਟ ਬਾਅਦ ਕਾਲ ਆਈ ਇਹਨਾਂ ਨੂੰ ਇਹਨਾਂ ਨੇ ਸਭ ਤੋਂ ਪਹਿਲੀ ਕਾਲ ਮੈਨੂੰ ਕਿਚ ਦੀ ਕਾਰਵਾਈ ਕਿੱਦਾਂ ਰਹੀ ਗ੍ਰਿਫਤਾਰ ਕੀਤਾ ਗਿਆ ਜਾਂ ਕੋਈ ਇਨਵੈਸਟੀਗੇਸ਼ਨ ਕਰਦੇ ਕੋਈ ਇਨਵੈਸਟੀਗੇਸ਼ਨ ਪੁਲਿਸ ਨੇ ਤਾਂ ਆਪਣੇ ਵੱਲੋਂ ਜਿਹੜੇ ਉਹਨਾਂ ਦੇ ਸੀਸੀਟੀਵੀ ਫੁਟੇਜ ਨੇ ਉੱਥੇ ਦੇ ਚੈੱਕ ਕਰੇ ਨੇ ਹਨਾ ਉਹ ਜੋ ਟਾਈਮ 3-4 ਘੰਟੇ ਦਾ ਪ੍ਰੋਸੈਸ ਉਹਨਾਂ ਨੇ ਲਿਆ ਕਾਰਗਜ਼ਰੀ ਉਹਨਾਂ ਨੇ ਸਾਨੂੰ 4 ਵਜੇ ਗੱਲ ਤੁਹਾਨੂੰ ਪਤਾ ਲੱਗ ਗਿਆ ਜੀ ਵੀ ਕੀ ਚੀਜ਼ਾਂ ਦੀ ਗੱਡੀ ਹੈ ਕਿਹਨੇ ਹਿੱਟ ਕਰੇ ਕਪੂਲਸ ਦੀ ਗਾਰਜਰੀ ਦਾ ਬੜੀ ਹਾਂਜੀ ਉਹਨਾਂ ਨੇ ਗ੍ਰਿਫਤਾਰੀ ਦਾ ਕਰੀ ਹੈ ਜੀ